ਗੁਰਪਤਵੰਤ ਸਿੰਘ ਪੰਨੂ ਵਿਦੇਸ਼ 'ਚ ਬੈਠਾ ਬੈਠਾ ਅਸੀਂ ਦੀਵਾਲੀ ਨਹੀਂ ਮਨਾਉਣ ਦਿਆਂਗੇ, ਇਹਦੀ ਕੀ ਜ਼ਰੂਰਤ ਆ ਐਡੀ? ਅਸੀਂ ਐਲਾਨ ਕੀਤਾ ਕਿ ਸ਼੍ਰੀ ਰਾਮ ਚੌਂਕ ਦੇ ਵਿੱਚ ਗਿਆਰਾਂ ਸੌ ਦੀਵੇ ਜਗਾ ਕੇ ਅਸੀਂ ਖੁਦ ਦੀਵਾਲੀ ਹਰ ਘਰ ਝੰਡਾ ਤੇ ਹਰ ਘਰ ਦੀਪਮਾਲਾ ਕੀਤੀ ਜਾਵੇ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ। ਔਰ ਇਹ ਕਹਿੰਦਾ ਕਿ ਅਸੀਂ ਕਾਲੀ ਦੀਵਾਲੀ ਅਯੋਧਿਆ ਦੇ ਵਿੱਚ ਜੇ ਪੰਜ ਲੱਖ ਦੀਵਾ ਲੱਗਦਾ ਤੇ ਐਤਕੀ ਦਸ ਲੱਖ ਦੀਵਾ ਲੱਗੇਗਾ। ਅਗਰ ਤੇਰੇ ਵਿੱਚ ਜੁਰਤ ਆ, ਅਗਰ ਤੇਰੇ ਵਿੱਚ ਜੁਰਤ ਆ ਤੇ ਤੂੰ ਪੰਜਾਬ ਦੀ ਧਰਤੀ ਤੇ ਇੱਕ ਵਾਰੀ ਪੈਰ ਰੱਖ ਕੇ ਦਿਖਾ, ਫਿਰ ਅਸੀਂ ਤੈਨੂੰ ਦੱਸਾਂਗੇ ਕਿ ਅਸੀਂ ਤੇਰਾ ਕੀ ਹਸ਼ਰ ਕਰਦੇ, ਤੇਰਾ ਮੂੰਹ ਕਾਲਾ ਕਰਕੇ, ਤੇਰਾ ਜੁੱਤੀਆਂ ਦਾ ਹਾਰ ਪਾ ਕੇ ਤੈਨੂੰ ਪੂਰੇ ਪੰਜਾਬ 'ਚ ਘੁਮਾਵਾਂਗੇ।
ਹੂੰ ਹੂੰ
ਇਹ ਕੌਣ ਹੁੰਦਾ ਦੀਵਾਲੀ ਨਹੀਂ, ਇਹ ਹਿੰਦੂਆਂ ਦਾ ਤਿਉਹਾਰ ਨੂੰ ਰੋਕਣ ਵਾਲਾ ਹੁੰਦਾ ਕੌਣ ਆ? ਇਸ ਦੀ ਔਕਾਤ ਕੀ ਆ? ਇੱਕ ਪਾਲਤੂ ਕੁੱਤਾ, I S I ਦਾ ਪਾਲਤੂ ਕੁੱਤਾ ਆ, ਜਿਹੜਾ I S I ਦੇ ਇਸ਼ਾਰੇ ਦੇ ਉੱਤੇ ਭੌਂਕਦਾ ਸਿਰਫ, ਔਰ ਪੈਸੇ ਇਕੱਠੇ ਕਰਨ ਲਈ ਇਹ ਸਾਰਾ ਡਰਾਮਾ ਰਚਿਆ ਜਾਂਦਾ।
ਪਰ ਗੁਰਪਤਵੰਤ ਸਿੰਘ ਪੰਨੂ ਹੋਰੀ ਕਹਿੰਦੇ ਨੇ ਉਹ ਤਾਂ ਫਿਰ ਸਾਡੇ ਕੌਮ ਦੇ ਯੋਧੇ ਨੇ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹ ਕੌਮ ਦੇ ਯੋਧੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਦਾਂ ਹੀ ਯਾਦ ਰੱਖਿਆ ਜਾਵੇਗਾ।
ਕੌਮ ਦੇ ਯੋਧੇ ਜਾ ਕੇ ਜੇਲ੍ਹਾਂ 'ਚ ਹਾਲ ਪੁੱਛੋ, ਸੜ ਰਹੇ ਆ ਇਸ ਵੇਲੇ, ਨਾ ਕੋਈ ਪੁੱਛਣ ਵਾਲਾ ਨਾ ਕੋਈ ਗਿੱਛਣ ਵਾਲਾ।
ਹੂੰ
ਘਰ ਦੇ ਹਾਲਾਤ ਉਹਨਾਂ ਦੇ ਬੈਕਗ੍ਰਾਉਂਡ ਇੰਨੀ ਕੁ ਮਾੜੀ ਆ, ਉਹਨਾਂ ਕੋਲ ਵਕੀਲ ਜੋਗੇ ਵੀ ਪੈਸੇ ਨਹੀਂ ਹੈਗੇ। ਕੌਮ ਦੇ ਯੋਧੇ ਆਹ ਕੌਮ ਦੇ ਯੋਧੇ ਆ ਜਿਹੜੇ ਲੋਕਾਂ ਜਿਹੜੇ ਡੀਸੀ ਦਫ਼ਤਰਾਂ ਦੇ ਉੱਤੇ, ਸਾਡੇ ਧਾਰਮਿਕ ਸਥਲਾਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਾ ਰਹੇ, ਕੌਮ ਦੇ ਯੋਧੇ ਆ।
ਹੂੰ
ਮੈਂ ਕਹਿੰਦਾ ਇਹਨਾਂ ਨੂੰ ਫਾਂਸੀ ਦੇ ਦੇਣੀ ਚਾਹੀਦੀ ਆ।
ਹੂੰ
ਜਿੰਨੇ ਵੀ ਅੱਜ ਤੱਕ ਪਰਚੇ ਖਾਲਿਸਤਾਨ ਵਾਲੇ ਲਿਖੇ ਆ, ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਫਾਂਸੀ ਦੇ ਦੇਣੀ ਚਾਹੀਦੀ। ਜੇਲ੍ਹ 'ਚ ਰੱਖ ਕੇ ਇਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਾਂ ਜੇਲ੍ਹਾਂ ਦੇ ਵਿੱਚ ਰੱਖ ਕੇ ਐਵੇਂ ਜੇਲ੍ਹ ਦੇ ਵਿੱਚ ਕੈਂਸਰ ਦੀ ਬਿਮਾਰੀ ਦਾ ਮਾਹੌਲ ਨਾ ਬਣਾਉਣ। ਇਹ ਜਿੰਨੇ ਅੱਤਵਾਦੀ ਜਿਨ੍ਹਾਂ ਦੇ ਬ੍ਰੇਨ ਵਾਸ਼ ਕੀਤੇ ਹੋਏ ਆ, ਬ੍ਰੇਨ ਇਹਨਾਂ ਦੇ ਇਹਨਾਂ ਦੇ ਮਾਈਂਡ ਦੇ ਵਿੱਚ ਖਾਲਿਸਤਾਨ ਖਾਲਿਸਤਾਨ ਚੌਵੀ ਘੰਟੇ ਨਜ਼ਰ ਆਉਂਦਾ।
ਹੂੰ
ਇਹਨਾਂ ਕੋਲ ਖਾਲਿਸਤਾਨ ਕੈਨੇਡਾ ਜਾ ਕੇ ਜਿੱਥੇ ਪੰਨੂ ਬੈਠਾ ਉੱਥੇ ਜਾ ਕੇ ਬਣਾਓ। ਕੱਲਾ ਪੰਜਾਬ ਕਿਸੇ ਖਾਲਿਸਤਾਨ ਦਾ ਨਹੀਂ, ਔਰ ਨਾ ਹੀ ਹਰ ਹਰ ਧਰਮ ਦੇ ਲੋਕ ਇੱਥੇ ਰਹਿੰਦੇ ਆ।
ਹੂੰ ਹੂੰ
ਹੁਣ ਅਸੀਂ ਕੱਲ੍ਹ ਨੂੰ ਉੱਠ ਕੇ ਕਹੀਏ ਜੀ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਅਸੀਂ ਤਾਂ ਅਸੀਂ ਨਹੀਂ ਅਸੀਂ ਅਸੀਂ ਦੇਖੋ ਅਸੀਂ ਕਹਿੰਦੇ ਆ ਜਿਹੜੇ ਧਰਮਾਂ ਦੇ ਲੋਕ ਸਾਡੇ ਹਿੰਦੁਸਤਾਨ 'ਚ ਰਹਿ ਰਹੇ ਆ, ਅਸੀਂ ਉਹ ਧਰਮ ਸਾਰਾ ਸਤਿਕਾਰ ਕਰਦੇ ਆ, ਪਰ ਖਾਲਿਸਤਾਨ ਦੀ ਗੱਲ ਕਰੋਗੇ ਅਸੀਂ ਉਹਦੇ ਖਿਲਾਫ ਆ।
ਹੂੰ ਉਹ ਤਾਂ ਹੁੰਦੀ ਹੈ ਗੱਲ, ਰੋਜ਼ ਹੁੰਦੀ ਹੈ। ਹੂੰ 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 ਕਿਉਂ?
ਜਿਹੜਾ ਖਾਲਿਸਤਾਨ ਦੀ ਗੱਲ ਕਰੇਗਾ ਅਸੀਂ ਉਹਦੇ ਖਿਲਾਫ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਦੁਬਾਰਾ ਉੱਨੀ ਸੌ ਚੁਰਾਸੀ ਵਾਲਾ ਦੌਰ ਆਵੇ। ਤੁਹਾਨੂੰ ਯਾਦ ਹੋਣਾ ਵਾ ਪੱਤਰਕਾਰ ਸਾਹਿਬ ਕਿ ਪਿੱਛੇ ਇੱਕ ਖਾਲਸਾ ਵਹੀਰ ਜਿਹਦਾ ਮੁਖੀ ਅੰਮ੍ਰਿਤਪਾਲ, ਜਿਹਨੇ ਪੰਜਾਬ ਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ
ਹੂੰ
ਇਹ ਕਹਿ ਕੇ ਵੀ ਪੰਜਾਬ ਦੇ ਬੱਚੇ ਨਸ਼ਾ ਕਰਦੇ ਆ, ਅਸੀਂ ਨਸ਼ਾ ਬੰਦ ਕਰਾ ਰਹੇ ਆ,
ਹੂੰ
ਜਦੋਂ ਕਿ ਰਿਪੋਰਟਾਂ ਰਾਹੀਂ ਪਤਾ ਲੱਗਿਆ ਉਹ ਖੁਦ ਨਸ਼ਾ ਜਿਹੜਾ ਆ ਉਹਦੇ ਸਰਕਲ ਦੇ ਜਿਹੜੇ ਬੰਦੇ ਸੀਗੇ ਉਹ ਨਸ਼ਾ ਵੇਚਦੇ ਵੀ ਸੀਗੇ।
ਹੂੰ ਹੂੰ
ਹੁਣ ਇਹ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਚੱਲਿਆ, ਸੱਚ ਆ ਝੂਠ ਆ ਇਹ ਤਾਂ ਹੁਣ ਸਰਕਾਰ ਜਾਣਦੀ ਆ ਜਾਂ ਪ੍ਰਸ਼ਾਸਨ ਜਾਣਦਾ, ਠੀਕ ਆ।
ਹੂੰ
ਅਸੀਂ ਇਹਦੇ ਬਾਰੇ ਕੋਈ ਉਹ ਪਰ ਮਸਲਾ ਇਹ ਆ ਵੀ ਕਿੰਨੇ ਬੰਦਿਆਂ ਨਸ਼ਾ ਛੁਡਾਇਆ ਅੰਮ੍ਰਿਤਪਾਲ ਨੇ?
ਉਹ ਕਹਿੰਦੇ ਅਸੀਂ ਬਥੇਰਿਆਂ ਦਾ ਛੁਡਾਇਆ।
ਕਿੰਨਿਆਂ ਛੁਡਾਇਆ? ਮੈਨੂੰ ਦੱਸੋ, ਲਿਸਟ ਦਿਓ ਕਿੰਨੇ ਬੰਦਿਆਂ ਨਸ਼ਾ ਛੁਡਾਇਆ। ਸਭ ਦਾ ਬ੍ਰੇਨ ਵਾਸ਼ ਕਰਕੇ ਸਭ ਨੂੰ ਇਹਨਾਂ ਨੇ ਖਾਲਿਸਤਾਨ ਦੇ ਵਿੱਚ ਉਹਨਾਂ ਨੂੰ ਅਸਲੇ ਰਖਾ ਕੇ ਉਹਨਾਂ ਕੋਲ ਉੱਥੇ ਟ੍ਰੇਨਿੰਗ ਕਰਾਈ ਜਾਂਦੀ ਸੀ। ਜੇ ਚੰਗਾ ਕੰਮ ਕਰਦੇ ਹੁੰਦੇ ਤੇ ਸਰਕਾਰ ਨੂੰ ਕੀ ਲੋੜ ਸੀ ਅੰਦਰ ਦੇਣ ਦੀ?
ਜੇ ਚੰਗਾ ਕੰਮ ਕੋਈ ਨਹੀਂ ਕੀਤਾ ਹੁੰਦਾ, ਫਿਰ ਜਿਹੜੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੂੰ ਐਮਪੀ ਬਣਾਇਆ, ਫਿਰ ਉਹ ਲੋਕ ਗਲਤ ਨੇ?
ਨਹੀਂ ਭਾਈ ਤੁਹਾਡੇ ਲਈ, ਸਾਡੇ ਲਈ ਭਾਈ ਨਹੀਂ ਜੀ। ਉਹ ਭਾਈ ਤੁਹਾਡਾ ਹੋਊਗਾ, ਸਾਡਾ ਨਹੀਂ। ਸਾਡੇ ਲਈ ਉਹਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰੂਗਾ ਉਸੇ ਦੇ ਖਿਲਾਫ ਆ। ਅੰਮ੍ਰਿਤਪਾਲ ਜੇ ਸਹੀ ਹੁੰਦਾ, ਚੰਗਾ ਕੀਤਾ ਹੁੰਦਾ ਤੇ ਅੱਜ ਦਿਬੜੂਗੜ੍ਹ ਜੇਲ੍ਹ 'ਚ ਨਾ ਹੁੰਦਾ। ਕਿੰਨੇ ਸਾਥੀ ਇਹਦੇ ਦਿਬੜੂਗੜ੍ਹ ਜੇਲ੍ਹ 'ਚ ਪਾਏ ਹੋਏ ਆ, ਕਿੰਨੇ ਸਾਥੀ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ। ਜੇ ਚੰਗਾ ਕੰਮ ਕੋ ਕੀਤਾ ਹੁੰਦਾ ਤੇ ਸਰਕਾਰ ਨੂੰ ਕੀ ਲੋੜ ਸੀ ਇਹਨੂੰ ਅੰਦਰ ਧੱਕਣ ਦੀ? ਸਰਕਾਰ ਨੂੰ ਲੋੜ ਸੀਗੀ?
ਉਹ ਕਹਿੰਦੇ ਵੀ ਅਸੀਂ ਜਦੋਂ ਮੰਗ ਕਰਦੇ ਹਾਂ ਆਪਣੇ ਹੱਕਾਂ ਦੀ, ਹਕੂਕਾਂ ਦੀ, ਫਿਰ ਇਸ ਤਰੀਕੇ ਨਾਲ ਧੱਕਾ ਤਾਂ ਹੁੰਦਾ ਹੀ ਹੈ।
ਭਾਜੀ ਹੱਕਾਂ ਦੀ ਮੰਗ ਕੀ? ਉਹ ਕਹਿੰਦੇ ਜੀ ਅਸੀਂ ਅਸੀਂ ਗੁਲਾਮ ਆ। ਕੀ ਗੁਲਾਮ ਹੋ ਦੱਸੋ ਤੁਸੀਂ? ਇੱਥੋਂ ਪੰਜਾਬ ਜਲੰਧਰ ਦੇ ਵਿੱਚੋਂ ਤੁਸੀਂ ਲੈ ਲਓ, ਜਲੰਧਰ ਤੋਂ ਤੁਸੀਂ ਕਿਹੜੀ ਇਹੋ ਜੀ ਜਗ੍ਹਾ ਆ ਪੰਜਾਬ ਦੇ ਕਿਸੇ ਕੋਨੇ 'ਚ ਜਾਂ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਜਿੱਥੇ ਤੁਸੀਂ ਨਹੀਂ ਜਾ ਸਕਦੇ? ਤੇ ਤੁਸੀਂ ਕਾਹਦੇ ਗੁਲਾਮ ਆ? ਤੁਹਾਨੂੰ ਬੰਨਿਆ ਕਿਸੇ ਨੇ? ਤੁਹਾਨੂੰ ਮਨਾ ਕੀਤਾ? ਤੁਹਾਡਾ ਪਾਸਪੋਰਟ ਜ਼ਬਤ ਕੀਤਾ? ਗੁਲਾਮ ਕਾਹਦੇ? ਮੈਨੂੰ ਤਾਂ ਅੱਜ ਤੱਕ ਇਹ ਨਹੀਂ ਚੀਜ਼ ਸਮਝ ਆਈ ਕਿ ਗੁਲਾਮ ਹੈ ਕਾਹਦੇ ਆਪਾਂ।
ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਗੁਲਾਮ ਨੇ ਸਿੱਖ?
ਕਿੱਦਾਂ ਭਾਜੀ ਤੁਸੀਂ ਦੱਸੋ ਕਿੱਦਾਂ ਗੁਲਾਮ ਨੇ?
ਜਦੋਂ ਮੇਰਾ ਸਵਾਲ ਹੁਣ ਲੈ ਲਈਓ ਤੁਸੀਂ, ਤੁਸੀਂ ਕਹਿ ਰਹੇ ਹੋ ਗੁਲਾਮ ਨਹੀਂ ਹੈਗੇ ਨੇ, ਜੋ ਲੋਕੀ ਤਰਕ ਦਿੰਦੇ ਨੇ, ਇਹ ਮੇਰਾ ਸਵਾਲ ਨਹੀਂ, ਲੋਕ ਤਰਕ ਦਿੰਦੇ।
ਗੁਰੂ ਘਰਾਂ 'ਚ ਨਹੀਂ ਜਾਂਦੇ? ਭਾਜੀ ਗੁਲਾਮ ਉਹ ਨੇ, ਗੁਲਾਮ ਉਹ ਆਪਣੇ ਆਪ ਨੂੰ ਕਹਿੰਦੇ ਜਿਨ੍ਹਾਂ ਦੀ ਸੋਚ ਜਿਹੜੀ ਆ ਗਰਮ ਖਿਆਲੀ ਆ, ਜਿਨ੍ਹਾਂ ਦੀ ਸੋਚ ਜਿਹੜੀ ਆ ਉਹ ਇਸ ਤਰ੍ਹਾਂ ਹੋ ਚੁੱਕੀ ਆ ਕਿ ਅਸੀਂ ਗੁਲਾਮ ਆ। ਜਿਹੜੇ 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 ਪ੍ਰੋਪਰ ਜਿਹੜੇ ਦੇਖੋ ਜਿਹੜੇ ਅਸੀਂ ਸਮਝਦੇ ਹਾਂ ਵੀ ਜਿਹੜੇ ਗਰਮ ਖਿਆਲੀ ਕੁਝ ਜਿਹੜੇ ਖਾਲਿਸਤਾਨੀ ਟਾਈਪ ਜਿਹੜੇ ਲੋਕ ਨੇ, ਉਹ ਇਸ ਚੀਜ਼ ਨੂੰ ਕਹਿ ਸਕਦੇ ਆ ਕਿ ਅਸੀਂ ਗੁਲਾਮ ਆ। ਤੁਸੀਂ ਜਾਓ ਮੇਰੇ ਹਿਸਾਬ ਨਾਲ ਕੋਈ ਸੌ ਸਾਡੇ ਜਿਹੜੇ ਸਿੱਖ ਭਰਾ ਨੇ, ਜਿਹੜੇ ਜਿਹੜੇ ਸਾਡੇ ਨਾਲ ਪੜ੍ਹੇ ਵੀ ਨੇ, ਜਿਨ੍ਹਾਂ ਨਾਲ ਅਸੀਂ ਵਿਚਰਦੇ ਆ, ਜਿਨ੍ਹਾਂ ਦੇ ਫੰਕਸ਼ਨਾਂ ਤੇ ਜਾਂਦੇ ਆ, ਜਿਹੜਾ ਨੇ ਅਸੀਂ ਹਰ ਫੰਕਸ਼ਨ 'ਚ ਜਾ ਕੇ ਇਕੱਠੇ ਹੁੰਦੇ ਆ, ਵਿਆਹ ਸ਼ਾਦੀਆਂ 'ਚ ਇਕੱਠੇ ਹੁੰਦੇ ਆ, ਉਹਨਾਂ ਦਾ ਲੋ ਇੰਟਰਵਿਊ ਪੁੱਛੋ, ਗੁਲਾਮ ਨੇ?
ਦਲਜੀਤ ਦੋਸਾਂਝ ਹੋਰੀ ਤਾਂ ਨਹੀਂ ਤੁਹਾਨੂੰ ਲੱਗਦਾ ਉਹ ਗਰਮ ਖਿਆਲੀ ਹੋਣਗੇ ਜਾਂ ਕੁਝ ਨਹੀਂ ਹੋਣਗੇ? ਬਟ ਉਹਨਾਂ ਨਾਲ ਉਹਨਾਂ ਨਾਲ ਜੋ ਕੁਝ ਹੋਇਆ, ਪਾਕਿਸਤਾਨ ਦੀ ਐਕਟਰ ਲਿਆਣ ਕਰਕੇ ਫਿਲਮ ਬੈਨ ਹੋ ਗਈ, ਪਰ ਉਹੀ ਪਾਕਿਸਤਾਨੀ ਕ੍ਰਿਕਟਰ, ਉਹੀ ਪਾਕਿਸਤਾਨੀ ਲੋਕ ਜਿਨ੍ਹਾਂ ਦੇ ਮੈਚ ਹੋਏ, ਫਿਰ ਉਸ ਚੀਜ਼ ਨੂੰ ਲੋਕੀ ਕੀ ਸਮਝਣ? ਉਸ ਨੂੰ ਗੁਲਾਮ ਨਾ ਗੁਲਾਮੀ ਨਾ ਸਮਝਣ ਜਾਂ ਫਿਰ ਉਸ ਨੂੰ ਉਹ ਚੀਜ਼ ਨਾ ਸਮਝਣ ਜੋ ਸਿੱਖ ਸਮਝ ਰਹੇ ਨੇ, ਫਿਰ ਕੁਝ ਹੋਰ ਹੈ।
ਮੈਂ ਤੁਹਾਨੂੰ ਛੋਟੀ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਦਾ, ਹਰ ਚੀਜ਼ ਦੀ ਇੱਕ ਸਿਸਟਮ ਹੁੰਦਾ, ਹਰ ਚੀਜ਼ ਦਾ ਇੱਕ ਤਰੀਕਾ ਹੁੰਦਾ। ਜੇ ਪਾਕਿਸਤਾਨ ਦੀ ਟੀਮ ਇੰਡੀਆ ਚ ਆਉਂਦੀ ਹੈ ਜਾਂ ਇੰਡੀਆ ਟੀਮ ਪਾਕਿਸਤਾਨ ਚ ਆਉਂਦੀ ਆ ਤਾਂ ਉਹਦਾ ਵੀ ਇੱਕ ਤਰੀਕਾ ਹੁੰਦਾ, ਠੀਕ ਆ। ਤੁਸੀਂ ਕੋਈ ਫਿਲਮ ਬਣਾ ਰਹੇ ਹੋ, ਤੁਸੀਂ ਕੁਝ ਕਰ ਰਹੇ ਹੋ, ਉਹਦੇ ਵਿੱਚ ਸੈਂਸਰ ਬੋਰਡ ਨੇ ਨਹੀਂ ਪਾਸ ਕੀਤੀ ਤੇ ਉਹਦੇ ਚ ਤੁਸੀਂ ਗੁਲਾਮ ਬਣ ਗਏ।
ਫਿਰ ਮਤਲਬ
ਕਈ ਫਿਲਮਾਂ ਬੈਨ ਹੁੰਦੀਆਂ, ਇੱਕ ਮਿੰਟ, ਕਈ ਫਿਲਮਾਂ ਹੁਣ ਇਦਾਂ ਦੀਆਂ ਜਿਹੜੀਆਂ ਹਿੰਦੂਆਂ ਨੂੰ ਵੀ ਬੈਨ ਬੈਨ ਹੁੰਦੀਆਂ, ਇਹਦਾ ਮਤਲਬ ਹਿੰਦੂ ਗੁਲਾਮ ਹੋ ਗਏ? ਜੇ ਉਹ ਫਿਲਮ ਕਿਸੇ ਹਿੰਦੂ ਨੇ ਬਣਾਈ ਹੁੰਦੀ।
ਕਿਹੜੀ ਫਿਲਮ ਬੈਨ ਹੋਈ ਤੁਸੀਂ ਦੱਸ ਸਕਦੇ?
ਕਈ ਫਿਲਮਾਂ ਬੈਨ ਹੋਈਆਂ, ਕਈ ਫਿਲਮਾਂ ਦੇ ਪਰਚੇ ਵੀ ਦਰਜ ਹੋਏ।
ਨਾਮ ਲੈ ਦਿਓ।
ਮੈਂ ਤੁਹਾਨੂੰ ਦੱਸਦਾ, ਇੱਕ ਫਿਲਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਬੈਨ ਹੋ ਗਈ, ਤੇਰੀ ਆਇਆ ਸੀ, ਮੈਂ ਖੁਦ ਉੱਤੇ ਪਰਚਾ ਕਰਾਇਆ ਸੀ।
ਔਰ ਉਹ ਜਿੰਨੇ ਡਾਇਰੈਕਟਰ ਪ੍ਰੋਡਿਊਸਰ ਸੀਗੇ, ਸਾਰੇ ਹਿੰਦੂ ਸੀਗੇ, ਠੀਕ ਹੈ? ਤੇ ਇਹਦਾ ਮਤਲਬ ਹਿੰਦੂ ਗੁਲਾਮ ਹੋ ਗਏ? ਕਿਹੜੀ ਗੱਲ ਕਰਦੇ ਆ ਆਪਾਂ? ਆਪਾਂ ਗੱਲ ਉਹ ਕਰੀਏ, ਹਿੰਦੂ ਸਿੱਖ ਸਾਰੇ ਕੋਈ ਗੁਲਾਮ ਨਹੀਂ ਹੈਗਾ। ਇਹ ਜਿਹੜੇ ਗੁਲਾਮੀ ਵਾਲੇ ਆ, ਜਿਹੜੇ ਗੁਲਾਮ ਆਪਣੇ ਆਪ ਨੂੰ ਕਹਿੰਦੇ ਆ, ਇਹਨਾਂ ਦਾ ਦਿਮਾਗੀ ਸੰਤੁਲਨ ਕੀ ਹੈ, ਇਹਨਾਂ ਦੀ ਸੋਚ ਕੀ ਹੈ, ਅਸੀਂ ਨਹੀਂ ਇਹਨਾਂ ਬਾਰੇ ਕੁਝ ਦੱਸ ਸਕਦੇ।
ਮਤਲਬ ਤੁਹਾਡਾ ਕਹਿਣਾ ਹੈ ਕਿ ਦਲਜੀਤ ਦੋਸਾਂਝ ਹੋਰਾਂ ਦਾ ਦਿਮਾਗੀ ਜਿਹੜਾ ਹੈਗਾ ਸੰਤੁਲਨ ਖਰਾਬ ਹੈ? ਕੋਈ ਸਵਾਲ ਲੈ ਲਓ, ਤੁਸੀਂ ਕਹਿ ਰਹੇ ਹੋ।
ਆਪਣੀ ਸੋਚ ਆ ਜੀ, ਉਹਦੀ ਆਪਣੀ ਸੋਚ ਆ।
ਉਹ ਤਾਂ ਦੇਸ਼ ਦਾ ਪਹਿਲਾ ਨਾਮ ਕਹਿੰਦੇ ਵੀ ਭਾਰਤ ਮੇਰੇ ਲਈ ਪਹਿਲਾ ਤੇ ਬਾਕੀ ਚੀਜ਼ਾਂ ਬਾਅਦ ਦੇ ਵਿੱਚ, ਪਰ ਉਹਨਾਂ ਨੇ ਵੀ ਇਹ ਗੱਲ ਇੱਕ ਐਂਡ ਦੇ ਉੱਪਰ ਸਟੇਜ ਦੇ ਉੱਪਰ ਆ ਕੇ ਕਹਿਤੀ ਕਿ ਬਈ ਮੇਰੇ ਨਾਲ ਤਾਂ ਵਿਤਕਰਾ ਹੋਇਆ ਐਜ਼ ਅ ਸਿੱਖ, ਕਿਉਂਕਿ ਜਦੋਂ ਮੇਰੀ ਫਿਲਮ ਆਈ ਤੇ ਇਸ ਤਰੀਕੇ ਦਾ ਬਿਹੇਵੀਅਰ ਹੋਇਆ, ਤੇ ਜਦੋਂ ਹੁਣ ਭਾਰਤ ਦੇ ਵਿੱਚ ਹੀ ਫਾਈਨਲ ਹੋਣ ਲੱਗਾ ਹੈ ਭਾਰਤ ਪਾਕਿਸਤਾਨ ਵਾਲਾ, ਤੇ ਬਈ ਉਸ ਦੇ ਉੱਪਰ ਕੋਈ ਰੋਕ ਟੋਕ ਨਹੀਂ, ਉਸ ਦੇ ਉੱਪਰ ਕੋਈ
ਮੈਂ ਗੁਪਤਾ ਜੀ ਤੁਹਾਨੂੰ ਇਹੀ ਚੀਜ਼ ਕਹਿਣਾ ਚਾਹੁੰਦਾ, ਹਰ ਚੀਜ਼ ਦਾ ਇੱਕ ਪ੍ਰੋਟੋਕੋਲ ਹੁੰਦਾ।
ਕੀ ਪ੍ਰੋਟੋਕਾਲ ਹੈ ਤੁਸੀਂ ਦੱਸ
ਪ੍ਰੋਟੋਕੋਲ ਇਹ ਕੰਪਨੀਆਂ ਏਜੰਸੀਆਂ ਦਾ ਪ੍ਰੋਟੋਕੋਲ ਹੁੰਦਾ, ਕਿੱਦਾਂ ਕੀ ਲਿਆਣਾ ਕੀ ਕਰਨਾ। ਇਹ ਹੁਣ ਇਹਦੇ ਬਾਰੇ ਇਹਦੇ ਬਾਰੇ ਅਸੀਂ ਵਿਚਾਰ ਅੱਗੇ ਕਰਾਂਗੇ।
ਮਤਲਬ ਉਹੀ ਹੋਇਆ ਨਾ, ਫਿਲਮ ਦੇ ਵਿੱਚ ਜੇਕਰ ਤੁਸੀਂ ਪਾਕਿਸਤਾਨੀ ਐਕਟਰ ਲਿਆਉਂਦੇ ਹੋ ਫਿਰ ਪ੍ਰੋਟੋਕੋਲ ਕੁਝ ਹੋਰ ਹੈ ਕਿਉਂਕਿ ਉਹ ਸਿੱਖ ਹੈ, ਜੇਕਰ ਉਹਦੇ ਵਿੱਚ ਹੁੰਦਾ ਤਾਂ ਦੂਜਾ ਚੀਜ਼ ਹੈ।
ਸਿੱਖ ਇਕੱਲੇ ਸਿੱਖ ਲਈ ਨਹੀਂ, ਪ੍ਰੋਟੋਕੋਲ ਸਾਰਿਆਂ ਲਈ ਇੱਕੋ ਹੀ ਹੁੰਦਾ। ਹਿੰਦੂਆਂ ਲਈ ਵੀ ਉਹੀ ਹੈ, ਸਿੱਖਾਂ ਲਈ ਵੀ ਉਹੀ, ਮੁਸਲਮਾਨਾਂ ਲਈ ਵੀ ਉਹੀ ਹੈ ਪ੍ਰੋਟੋਕੋਲ। ਮੇਰੀ ਗੱਲ ਸੁਣੋ, ਹੁਣ ਜਲੰਧਰ ਸ਼ਹਿਰ ਦੇ ਵਿੱਚ ਕਿਸੇ ਦੇ ਪਰਚਾ ਹੁੰਦਾ, ਉਹਦੇ 'ਚ ਦੇਖਦੇ ਆ ਕਿ ਹਿੰਦੂਆਂ ਨੂੰ ਛੱਡ ਦਿਓ, ਸਿੱਖ ਹੈ ਤੇ ਪਰਚਾ ਦੇ ਦਿਓ, ਇਦਾਂ ਹੁੰਦਾ?
ਫਿਰ ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਉਹਨਾਂ ਉੱਪਰ ਪਰਚਾ ਕਿਉਂ ਨਹੀਂ ਹੁੰਦਾ, ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ ਉਹਨਾਂ ਉੱਪਰ ਪਰਚੇ ਕਿਉਂ ਹੁੰਦੇ ਨੇ? ਇਹਦਾ ਸਵਾਲ।
ਮੈਨੂੰ, ਜਲੰਧਰ ਸ਼ਹਿਰ 'ਚ ਕਈ ਖਾਲਿਸਤਾਨ ਦੀ ਮੰਗ ਕਰਦੇ ਨੇ, ਕਦੀ ਅੱਜ ਤੱਕ ਪਰਚਾ ਹੋਇਆ ਕਿਸੇ ਤੇ? ਕਿੰਨੇ ਲੋਕ ਨੇ ਖਾਲਿਸਤਾਨ ਦੀ ਮੰਗ ਕਰਦੇ, ਕਿੱਡੇ ਵੱਡੇ ਵੱਡੇ ਪੋਸਟਰ ਲਾਏ ਹੁੰਦੇ ਛੇ ਜੂਨ ਨੂੰ ਇਹਨਾਂ ਨੇ, ਸ਼ਰੇਆਮ ਪੋਸਟਰ ਲਾ ਕੇ ਮੰਗ ਕਰਦੇ ਨੇ, ਬਕਾਇਦਾ ਸ਼ੋਭਾ ਤੋਂ ਉਹ ਕੱਢਦੇ ਨੇ, ਠੀਕ ਹੈ? ਤੁਸੀਂ ਦੱਸੋ ਮੈਨੂੰ ਕਿੰਨਿਆਂ ਦੇ ਪਰਚੇ ਹੋਏ ਅੱਜ ਤੱਕ? ਦਿਖਾਓ ਮੈਨੂੰ ਇੱਕ ਵੀ ਪਰਚਾ ਦਿਖਾਓ ਕਦੀ ਕਿਸੇ ਤੇ ਹੋਇਆ ਹੋਵੇ। ਇਹ ਖਾਲਿਸਤਾਨ ਦੀ ਮੰਗ ਕਰਦੇ ਨੇ, ਕਰੀ ਜਾਣ, ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਨੇ, ਕਰੀ ਜਾਣ। ਜੋ ਐਕਚੁਅਲ ਚ ਚੱਲ ਰਿਹਾ, ਜੋ ਸਭ ਧਰਮਾਂ ਦਾ ਸਤਿਕਾਰ ਆ, ਸਾਰੇ ਧਰਮ ਇਕੱਠੇ ਹੋ ਕੇ ਚੱਲ ਰਹੇ, ਉਹ ਤਾਂ ਉੱਦਾਂ ਹੀ ਚੱਲਨੇ ਆ, ਮੰਗ ਕਰਨ ਨੂੰ ਕਰੀ ਜਾਣ।
ਤੁਸੀਂ ਸੰਦੀਪ ਸਿੰਘ ਸਨੀ ਹੋਰਾਂ ਦੇ ਉੱਪਰ ਬੜੀ ਗਲਤ ਟਿੱਪਣੀ ਤੁਸੀਂ ਕੀਤੀ।
ਉਹ ਤਾਂ ਅੱਤਵਾਦੀ ਆ ਜੀ, ਉਹ ਤਾਂ ਉਹਨੂੰ ਫਾਂਸੀ ਦੇ ਦੇਣੀ ਚਾਹੀਦੀ। ਉਹਨੇ ਪਹਿਲਾਂ ਸੁਧੀਰ ਸੂਰੀ ਮਾਰਿਆ, ਉਹਨੇ ਸੁਧੀਰ ਸੂਰੀ ਦਾ ਕਤਲ ਕੀਤਾ, ਇਸ ਚੀਜ਼ ਕਰਕੇ ਅੰਦਰ ਉਹ ਜੇਲ੍ਹ ਦੇ ਵਿੱਚ ਆ। ਹੁਣ ਜੇਲ੍ਹ 'ਚ ਉਹਨੇ ਸੂਬਾ ਸਿੰਘ ਦਾ ਕਤਲ ਕਰਤਾ, ਉਹਨੂੰ ਆਪਾਂ ਰੱਖ ਕੇ ਜੇਲ੍ਹ ਦੇ ਵਿੱਚ ਇੱਕ ਕੈਂਸਰ ਦੀ ਬਿਮਾਰੀ ਨਾ ਫੈਲਾਈਏ, ਕਿਉਂਕਿ ਉਹ ਇਹੋ ਜਿਹਾ ਅੱਤਵਾਦੀ ਆ ਜਿਹਨੂੰ ਜਿਹਨੂੰ ਇਹ ਕਹਿੰਦੇ ਕੌਮ ਦਾ ਯੋਧਾ। ਅਸੀਂ ਨਹੀਂ ਕਹਿੰਦੇ ਕੌਮ ਦਾ ਯੋਧਾ, ਅਸੀਂ ਅੱਤਵਾਦੀ ਕਵਾਂਗੇ। ਔਰ ਉਹਨੂੰ ਜਦੋਂ ਕੋਰਟ 'ਚ ਲੈ ਕੇ ਜਾਂਦੇ ਆ, ਉਹਨੂੰ ਕੋਰਟ ਦੇ ਵਿੱਚ ਉੱਤੇ ਫੁੱਲ ਬਰਸਾਏ ਜਾਂਦੇ, ਕਾਹਦੇ ਲਈ? ਇਹਨੇ ਕੀ ਕੰਮ ਕੀਤਾ? ਇਹਨੇ ਕਿਹੜਾ ਇਹੋ ਜਿਹਾ ਕੰਮ ਕਰਤਾ ਇਹਨੇ ਦੱਸੋ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰੀ ਖੁਦ ਕਹਿੰਦੇ ਨੇ ਕਿ ਬਈ ਇਹ ਬੰਦਾ ਉਹ ਹੈ, ਫਿਰ ਮਤਲਬ ਉਹ ਉਹ ਗਲਤ ਨੇ ਤੁਹਾਡੇ ਹਿਸਾਬ ਨਾਲ?
ਭਾਜੀ, ਉਹ ਕਹੀ ਜਾਣ, ਉਹ ਕਹੀ ਜਾਣ। ਮੈਂ ਨਹੀਂ ਕਹਿੰਦਾ ਕੋਈ ਗਲਤ ਆ ਜੀ, ਹਰ ਬੰਦੇ ਦੀ ਆਪਣੀ ਸੋਚ ਹੈ, ਹਰ ਬੰਦੇ ਦੀ ਆਪਣੀ ਦਿਮਾਗ ਦੀ ਸੋਚ ਆ, ਉਹ ਕੀ ਕਹਿੰਦੇ ਆ ਕਹੀ ਜਾਣ, ਪਰ ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ।
ਤੁਹਾਡੇ ਹਿਸਾਬ ਨਾਲ ਕੌਮ ਦਾ ਯੋਧਾ ਨਹੀਂ ਹੈ?
ਨਹੀਂ ਜੀ ਨਹੀਂ, ਅੱਤਵਾਦੀ ਆ ਉਹ, ਉਹਨੂੰ ਫਾਂਸੀ ਦੇ ਦੇਣੀ ਚਾਹੀਦੀ ਹੈ, ਉਹਨੂੰ ਤੁਰੰਤ ਫਾਂਸੀ। ਮੈਂ ਕਹਿੰਦਾ ਵੀ ਜਿਹੜਾ ਸੁਧੀਰ ਸੂਰੀ ਵਾਲਾ ਕੇਸ ਅਤੇ ਸੂਬਾ ਸਿੰਘ ਵਾਲਾ ਕੇਸ ਫਾਸਟ ਟਰੈਕ ਕੋਰਟ 'ਚ ਲਾ ਕੇ ਤੁਰੰਤ ਇਹਨੂੰ ਫਾਂਸੀ ਦੇ ਦੇਣੀ ਚਾਹੀਦੀ ਹੈ, ਚੁਰਾਹੇ 'ਚ ਖੜੇ ਹੋ ਕੇ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਜੁਰਤ ਨਾ ਕਰੇ।
ਅੱਛਾ, ਇਹ ਤਾਂ
ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ, ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇੱਕ ਪੁਲਿਸ ਅਫਸਰ ਨੂੰ ਮਾਰ ਦੇਣਾ, ਇਹ ਕਿੱਥੇ ਦੀ ਸਿਆਸ ਉਹ ਸਿਆਸਤ ਦੱਸੋ ਜੀ ਤੁਸੀਂ ਮੈਨੂੰ ਦੱਸੋ ਵੀ ਅਗਰ ਉਹਨੇ ਗਲਤ ਕੀਤਾ, ਸੂਬਾ ਸਿੰਘ ਨੇ ਗਲਤ ਕੀਤਾ ਸੀ, ਮੈਂ ਕਹਿੰਦਾ ਕੀਤਾ ਸੀ, ਸੂਬਾ ਸਿੰਘ ਨੂੰ ਸਜ਼ਾ ਮਿਲੀ ਸੀ, ਸਾਰੇ ਪਾਸੇ ਸਜ਼ਾ ਜਿੰਨੇ ਸਾਲ ਦੀ ਵੀ ਮਿਲੀ ਸੀ, ਉਹਨੂੰ ਸਜ਼ਾ ਮਿਲੀ ਹੋਈ ਸੀ ਨਾ, ਸਜ਼ਾ ਕੱਟ ਰਿਹਾ ਸੀ ਨਾ, ਆਪਣੇ ਕੀਤੇ ਦਾ ਭੁਗਤਾਨ ਭੁਗਤ ਰਿਹਾ ਸੀ ਨਾ, ਤੇ ਫਿਰ ਉਹਨੂੰ ਮਾਰਨ ਦੀ ਕੀ ਲੋੜ ਸੀ? ਫਿਰ ਰੌਲਾ ਪਵਾਤਾ ਜੀ ਉਹਨਾਂ ਦੇ ਘਰ ਦੇ ਡੈੱਡ ਬੋਡੀ ਨਹੀਂ ਲੈ ਰਹੇ। ਅਸੀਂ ਲੈਣ ਨੂੰ ਤਿਆਰ ਹਾਂ, ਡੈੱਡ ਬੋਡੀ ਸਾਨੂੰ ਦਿਓ, ਅਸੀਂ ਸਾਰੀ ਰਸਮਾਂ ਕਰਾਂਗੇ, ਅਸੀਂ ਕਰਾਂਗੇ ਰਸਮਾਂ ਸਾਰੀਆਂ, ਅਸੀਂ ਸੰਸਕਾਰ ਵੀ ਕਰਾਂਗੇ, ਅਸੀਂ ਉੱਥੇ ਜੋ ਵੀ ਉਹਨਾਂ ਦੇ ਫੈਮਿਲੀ ਦੇ ਨਾਲ ਹੈ। ਕਹਿੰਦੇ ਜੀ ਉਹਨਾਂ ਦੇ ਘਰ ਦੇ ਕਹਿੰਦੇ ਜੀ ਅਸੀਂ ਡੈੱਡ ਬੋਡੀ ਲੈਣੀ। ਆਪਾਂ ਐਦਾਂ ਦੀਆਂ ਅਫਵਾਹਾਂ ਨਾ ਫੈਲਾਈਏ। ਪਰਿਵਾਰ ਦਾ ਜੀ ਮਾੜਾ ਚੰਗਾ, ਪਰ ਪਰਿਵਾਰ ਲਈ ਪਰਿਵਾਰ ਹੀ ਹੁੰਦਾ। ਜਿਸ ਲੜਕੇ ਦਾ ਉਹ ਪਿਓ ਹੋਊਗਾ, ਜਿਸ ਲੇਡੀ ਦਾ ਉਹ ਘਰ ਵਾਲਾ ਹੋਊਗਾ, ਜਿਸ ਕੁੜੀ ਦਾ ਉਹ ਪਿਓ ਹੋਊਗਾ, ਉਹਦੇ ਲਈ ਤਾਂ ਉਹ ਉਹ ਇੱਕ ਰਿਸਪੈਕਟ ਤੇ ਉਹੀ ਹੈ ਨਾ। ਅਫਵਾਹਾਂ ਫੈਲਾਈਆਂ ਜਾ ਰਹੀਆਂ ਜੀ, ਉਹ ਕਹਿੰਦੇ ਜੀ ਅਸੀਂ ਡੈੱਡ ਬੋਡੀ ਨਹੀਂ ਲੈਣੀ। ਇਹ ਕਿਹੜੀ ਗੱਲ ਹੈ? ਡੈੱਡ ਬੋਡੀ ਕਿਉਂ ਨਹੀਂ ਲੈਣੀ? ਅਸੀਂ ਲੈਣ ਨੂੰ ਤਿਆਰ ਹਾਂ, ਜੇ ਨਹੀਂ ਕੋਈ ਲੈਂਦਾ ਅਸੀਂ ਜੋ ਤੁਸੀਂ ਕਹਿੰਦੇ ਇਹ ਸੋਸ਼ਲ ਮੀਡੀਆ ਤੇ ਰੌਲਾ ਪਾਇਆ ਜਾ ਰਿਹਾ, ਇਦਾਂ ਹੋ ਗਿਆ, ਉਦਾਂ ਹੋ ਗਿਆ। ਸੋਸ਼ਲ ਮੀਡੀਆ ਤੇ ਅੱਧੀਆਂ ਚੀਜ਼ਾਂ ਤੁਹਾਨੂੰ ਵੀ ਪਤਾ ਕਿ ਫੇਕ ਨੇ, ਪਰ ਜਿਹੜਾ ਸਾਡੇ ਧਰਮ ਬਾਰੇ ਬੋਲੂਗਾ ਅਸੀਂ ਉਹਦੇ ਖਿਲਾਫ ਆ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਅੰਮ੍ਰਿਤਪਾਲ ਹੋਵੇ, ਚਾਹੇ ਉਹ ਸੰਦੀਪ ਸਨੀ ਹੋਵੇ, ਚਾਹੇ ਉਹ ਗੁਰੂ ਪਤਵੰਤ ਸਿੰਘ ਪੰਨੂ ਹੋਵੇ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ। ਅਸੀਂ ਇਹਨਾਂ ਦੇ ਖਿਲਾਫ ਹਮੇਸ਼ਾ ਆਵਾਜ਼ ਬੁਲੰਦ ਕਰਦੇ ਆਏ ਆ ਔਰ ਆਵਾਜ਼ ਬੁਲੰਦ ਕਰਦੇ ਰਵਾਂਗੇ।
ਆਖਰੀ ਸਵਾਲ ਮੇਰਾ ਹੈਗਾ ਹੈ, ਤੁਸੀਂ ਕਹਿੰਦੇ ਹੋ ਕਿ ਬਈ ਸੂਬਾ ਸਿੰਘ ਸਰਹੰਦ ਨੇ ਜੋ ਕੁਝ ਵੀ ਕੀਤਾ ਉਹ ਸਜ਼ਾ ਭੁਗਤ ਕੇ ਬਾਹਰ ਆ ਰਿਹਾ ਸੀ, ਉਸ ਦੇ ਨਾਲ ਇਹ ਕੁਝ ਨਹੀਂ ਹੋਣਾ ਚਾਹੀਦਾ, ਜਿਹਨੇ ਕੀਤਾ ਉਹਨੂੰ ਸਜ਼ਾ ਹੋਣੀ ਚਾਹੀਦੀ ਹੈਗੀ ਹੈ। ਪਰ ਇਸੇ ਹੀ ਤਰਕ ਦੇ ਉੱਪਰ ਜੇ ਤੁਸੀਂ ਬੰਦੀ ਸਿੰਘਾਂ ਨੂੰ ਦੇਖੋ ਤਾਂ ਬੰਦੀ ਸਿੰਘਾਂ ਨੇ ਵੀ ਜੋ ਕੁਝ ਕੀਤਾ ਉਹ ਫਿਰ ਠੀਕ ਸੀਗਾ। ਉਹਨਾਂ ਨੂੰ ਉਹ ਮੇਰਾ ਮੇਰਾ ਸਵਾਲ ਲੈ ਲਿਓ, ਉਹਨਾਂ ਦੀ ਵੀ ਫਿਰ ਰਿਹਾਈ ਹੋਣ ਵਾਲੀ ਹੈ, ਉਹਨਾਂ ਨੂੰ ਬਾਰ-ਬਾਰ ਕਿਉਂ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ ਹੈ, ਉਹਨਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ ਹੈਗਾ? ਇਹ ਫਿਰ ਤੁਹਾਨੂੰ ਲੱਗਦਾ ਦੇਸ਼ ਦੇ ਵਿੱਚ ਕਾਨੂੰਨ ਵਿਵਸਥਾ ਹੈਗੀ ਹੈ ਇਸ ਚੀਜ਼ ਦੀ?
ਕਿਹੜੇ ਬੰਦੀ ਸਿੱਖਾਂ ਦੀ ਗੱਲ ਕਰਦੇ ਤੁਸੀਂ?
ਬਹੁਤ ਨੇ।
ਕਿਹੜੇ ਦੱਸੋ, ਨਾਮ ਲਓ।
ਬਹੁਤ ਨੇ। ਬੇਅੰਤ ਸਿੰਘ ਹੋਰਾਂ ਦੇ ਕੇਸ ਦੇ ਵਿੱਚ
ਕੀਤਾ ਕੀ ਸੀਗਾ? ਬੇਅੰਤ ਸਿੰਘ ਨੂੰ ਮਾਰਿਆ ਸੀਗਾ, ਬੰਬ ਨਾਲ ਆਇਆ ਸੀਗਾ। ਉਹ ਇਹੋ ਜਿਹੇ ਅੱਤਵਾਦੀਆਂ ਨੂੰ ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਰਿਹਾ ਕਰੋ? ਉਹਨਾਂ ਨੂੰ ਤਾਂ ਮੈਂ ਕਹਿੰਦਾ ਵੀ ਉੱਥੇ ਤੁਰੰਤ ਜਿਹੜਾ ਉਹਨਾਂ ਦੀ ਜਿਹੜੀ ਫਾਂਸੀ ਆ, ਉਹ ਉਹਨਾਂ ਨੂੰ ਫਾਂਸੀ ਬਰਕਰਾਰ ਕਰਕੇ ਫਾਂਸੀ ਦਵਾ ਦੇਣੀ ਚਾਹੀਦੀ।
ਸੂਬਾ ਸਿੰਘ ਸਰਹੰਦ ਹੋਰਾਂ ਨੇ ਕਿਹੜਾ ਚੰਨ ਚਾੜਤੇ ਚਾੜਤੇ ਸੀ? ਉਹਨੇ ਵੀ ਤਾਂ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਪੰਜਾਬ ਪੰਜਾਬ ਦੇ ਸਿੱਖਾਂ ਦੇ ਸਿੱਖਾਂ ਦੇ ਨੌਜਵਾਨਾਂ ਨੂੰ ਮਾਰਿਆ।
ਉਹਨੇ ਸਰਕਾਰ ਤੁਸੀਂ ਸਿੱਖਾਂ ਦੀ ਗੱਲ ਕਰ ਰਹੇ ਹੋ, ਤੁਸੀਂ ਸਿੱਖਾਂ ਤੁਸੀਂ ਬਾਰ-ਬਾਰ ਮੈਨੂੰ, ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਆ ਕਿ ਸਿੱਖ ਸਾਡੇ ਭਰਾ ਨੇ, ਸਿੱਖਾਂ ਦੀ ਗੱਲ ਨਾ ਕਰੋ। ਬਾਰ-ਬਾਰ ਤੁਸੀਂ ਹਰ ਚੀਜ਼ ਸਿੱਖ ਵੱਲ ਪਾਸੇ ਲੈ ਕੇ ਜਾ ਰਹੇ ਹੋ।
ਲੋਕ ਕਹਿੰਦੇ ਵਿਤਕਰਾ ਹੀ ਉਹਨਾਂ ਦੇ ਨਾਲ।
ਨਹੀਂ, ਕੋਈ ਵਿਤਕਰਾ ਨਹੀਂ ਜੀ, ਕੋਈ ਵਿਤਕਰਾ ਨਹੀਂ। ਜਿਹੜੇ ਸਿੱਖ ਸਾਡੇ ਭਰਾ ਨੇ, ਜਾ ਕੇ ਲੋ ਇੰਟਰਵਿਊ ਉਹਨਾਂ ਦਾ। ਭਾਜੀ, ਜਿਹੜਾ ਮਾੜਾ ਕਰੂਗਾ ਮਾੜਾ ਭੁਗਤੂਗਾ। ਅੱਜ ਮੈਂ ਮਾੜਾ ਕਰੂੰਗਾ, ਮੈਨੂੰ ਵੀ ਭੁਗਤਣਾ ਪੈਣਾ, ਤੁਸੀਂ ਮਾੜਾ ਕਰੋਗੇ ਤੁਹਾਨੂੰ ਵੀ ਭੁਗਤਣਾ ਪੈਣਾ। ਆਪਾਂ ਇਹ ਨਾ ਸੋਚੀਏ ਵੀ ਇਕੱਲਾ ਸਿੱਖ ਨੂੰ ਹੀ ਟਾਰਗੇਟ ਆ। ਇਹ ਇਹ ਜਾਣ ਬੁੱਝ ਕੇ ਤੁਸੀਂ ਇੱਕ ਬ੍ਰੇਨ ਦੇ ਵਿੱਚ, ਮਾਈਂਡ ਦੇ ਵਿੱਚ ਚੀਜ਼ ਬਣਾ ਲਈ ਵੀ ਸਿੱਖਾਂ ਨਾਲ ਹੀ ਧੱਕਾ। ਇਦਾਂ ਨਹੀਂ ਹੈਗਾ ਕੁਝ ਵੀ। ਕਾਨੂੰਨ ਸਭ ਦੇ ਲਈ ਇੱਕੋ ਜਿਹਾ ਵਾ। ਕਾਨੂੰਨ ਜਿਹੜਾ ਨਾ ਸਭ ਦੇ ਲਈ ਇੱਕੋ ਜਿਹਾ ਹੈ। ਪਾਰਟਿਕੂਲਰ ਇਹ ਨਹੀਂ ਕਿ ਸਿੱਖਾਂ ਦੀ ਸੁਣਵਾਈ ਨਹੀਂ ਹੁੰਦੀ ਤੇ ਹਿੰਦੂਆਂ ਦੀ ਸੁਣਵਾਈ ਹੈ, ਇਦਾਂ ਦਾ ਕੁਝ ਨਹੀਂ ਹੈਗਾ।